ਹਾਂਜੀ, ਇਹ ਵਾਲੀ ਸ਼ਰਟ ਦੇ ਉੱਪਰ ਫੁੱਲ ਵਰਕ ਆਏਗਾ, ਨਾਲ ਬਾਟਮ ਪਲੇਨ ਆਏਗੀ, ਨਾਲ ਦੁਪੱਟਾ ਫੈਂਸੀ ਬਣਿਆ ਹੋਇਆ। ਪ੍ਰਾਈਸ ਮੈਂਸ਼ਨ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹਿਣ ਵਾਲੀ ਇਹਨਾਂ ਦੀ। ਤੇ ਇਹ ਵਾਲੇ ਸੂਟ ਆਉਣਗੇ ਜੀ ਟੈਬੀ ਲਾਈਨਿੰਗ ਦੇ ਵਿੱਚ, ਦੁਪੱਟਾ ਤੇ ਸ਼ਰਟ ਬਣੀ ਹੋਈ ਹੈ, ਨਾਲ ਇਹਨਾਂ ਦੇ ਬਾਟਮ ਮਸਲੀਨ ਦੀ ਆਏਗੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ ਤੇ ਇਹ ਸ਼ਿਪਿੰਗ ਇਹਨਾਂ ਦੀ ਫ੍ਰੀ ਰਹਿਣ ਵਾਲੀ ਹੈ। ਇਹ ਵਾਲੇ ਸੂਟ ਰਹਿਣਗੇ ਜੀ ਜਾਰਜਟ ਟਿਸ਼ੂ ਦੇ ਵਿੱਚ ਫੈਬਰਿਕ ਬਣਿਆ ਹੋਇਆ, ਇਹਨਾਂ ਦੇ ਉੱਪਰ ਵਰਕ ਹੋਇਆ ਹੁੰਦਾ ਤੇ ਤੁਸੀਂ ਇਹਨਾਂ ਨੂੰ ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਢਾਈ ਮੀਟਰ ਵੀ ਲੈ ਸਕਦੇ ਹੋ, ਪੰਜ ਮੀਟਰ ਵੀ ਲੈ ਸਕਦੇ ਹੋ, ਜਿੰਨਾ ਤੁਹਾਨੂੰ ਫੈਬਰਿਕ ਚਾਹੀਦਾ ਤੁਸੀਂ ਉਹਦੇ ਅਕੋਰਡਿੰਗ ਲੈ ਸਕਦੇ ਹੋ। ਪ੍ਰਾਈਸ ਸਾਰਿਆਂ ਦੇ ਆਪਾਂ ਨਾਲ ਦੀ ਨਾਲ ਮੈਂਸ਼ਨ ਕੀਤੇ ਹੋਏ ਨੇ। ਤੇ ਇਹ ਵਾਲੇ ਸੂਟ ਆਉਣਗੇ ਜੀ ਸ਼ਿਮਰ ਦੇ ਵਿੱਚ ਸੂਟ ਬਣੇ ਹੋਏ ਨੇ ਤੇ ਨਾਲ ਇਹਨਾਂ ਦੇ ਦੁਪੱਟੇ ਦੇ ਉੱਤੇ ਵੀ ਵਰਕ ਹੈ, ਨਾਲ ਪਲੇਨ ਬਾਟਮ ਆਏਗੀ। ਇਹਨਾਂ ਦੇ ਉੱਪਰ ਪ੍ਰੋਪਰ ਹੈਂਡ ਵਰਕ ਹੈ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਆਪਸ਼ਨ ਨੇ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ ਵਿੱਚ, ਇਹਨਾਂ ਦੇ ਬਾਟਮ ਵਰਕ ਆਏਗੀ, ਬਾਜ਼ੂ ਵਰਕ, ਘੇਰੇ ਦੇ ਉੱਪਰ ਵਰਕ, ਨੈਕ ਵਰਕ ਐਂਡ ਇਹਨਾਂ ਦੇ ਨਾਲ ਦੁਪੱਟਿਆਂ ਦੇ ਉੱਤੇ ਵੀ ਵਰਕ ਆਏਗਾ। ਇਹ ਵਾਲੇ ਸੂਟ ਰਹਿਣਗੇ ਜੀ ਔਰਗੈਂਜ਼ਾ ਦੀ ਸ਼ਰਟ, ਬਾਟਮ ਰਹੇਗੀ ਸਿਲਕ ਦੀ, ਨਾਲ ਦੁਪੱਟਾ ਫੈਂਸੀ ਬਣਿਆ ਹੋਇਆ, ਹੈਂਡ ਵਰਕ ਹੈ ਪ੍ਰੋਪਰ, ਬਾਜ਼ੂ ਵਰਕ ਆਏਗਾ, ਬਾਟਮ ਵਰਕ ਆਏਗਾ ਤੇ ਤੁਸੀਂ ਇਹਨਾਂ ਨੂੰ ਕਲਰ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਤੇ ਇਹ ਵਾਲੇ ਸੂਟਾਂ ਦੇ ਉੱਪਰ ਬਹੁਤ ਹੀ ਜ਼ਿਆਦਾ ਸੋਹਣਾ ਤਿੱਲਾ ਵਰਕ ਹੋਇਆ ਹੈ ਤੇ ਨਾਲ ਬਾਟਮ ਪਲੇਨ ਆਏਗੀ। ਓਨਲੀ ਸ਼ਰਟ ਦਾ ਕੱਪੜਾ ਵੀ ਲੈ ਸਕਦੇ ਹੋ ਤੇ ਇਹ ਵਿਦਆਊਟ ਦੁਪੱਟਾ ਰਹਿਣਗੇ ਜੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ ਇਹਨਾਂ ਦੀ। Thank you so much.